ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ, ਕਈ ਲੋਕਾਂ ਦੇ ਮਨ ਵਿੱਚ ਹੁੰਦਾ ਹੈ ਕਿ ਸਰਕਾਰ ਸਾਡੀ ਨਹੀਂ ਸੁਣਦੀ, ਸਰਕਾਰ ਗਰੀਬ ਲੋਕਾਂ ਦੀ ਨਹੀਂ ਸੁਣਦੀ। ਇਹ ਗੱਲ ਬਹੁਤ ਲੋਕਾਂ ਦੇ ਮਨ ਵਿੱਚ ਹੁੰਦੀ ਹੈ, ਪਰ ਇਸ ਦੇ ਪਿੱਛੇ ਕਈ ਕਾਰਨ ਹੁੰਦੇ ਹਨ। ਆਓ ਸਧਾਰਨ ਭਾਸ਼ਾ ਵਿੱਚ ਸਮਝੀਏ। ਆਵਾਜ਼ ਕਮਜ਼ੋਰ ਹੋ ਜਾਂਦੀ ਹੈ। ਆਵਾਜ਼ ਕਮਜ਼ੋਰ: ਗਰੀਬ ਲੋਕਾਂ ਕੋਲ ਤਾਕਤਵਰ ਪਲੇਟਫਾਰਮ ਨਹੀਂ ਹੈ, ਮੀਡੀਆ ਤੱਕ ਪਹੁੰਚ ਨਹੀਂ ਹੈ, ਪੜ੍ਹਾਈ ਦੀ ਮਦਦ ਘੱਟ। ਇਸ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਠੀਕ ਤਰ੍ਹਾਂ ਨਹੀਂ ਪਹੁੰਚਦੀਆਂ। ਸ਼ਿਕਾਇਤਾਂ ਵਿੱਚ ਪੈਸਿਆਂ ਦੀ ਜਿਹੜੀ ਹੈਗੀ ਹੈ ਤਾਕਤ ਚੱਲ ਰਹੀ ਹੈ। ਅੱਜ ਦੀ ਰਾਜਨੀਤੀ ਵਿੱਚ ਪੈਸਾ, ਮੀਡੀਆ, ਵੱਡੇ ਕਾਰੋਬਾਰੀਆਂ ਦੀ ਸਹਾਇਤਾ ਬਹੁਤ ਮਹੱਤਵਪੂਰਨ ਬਣ ਗਈ ਹੈ। ਗਰੀਬ ਲੋਕਾਂ ਦਾ ਹਿੱਸਾ ਇਹਨਾਂ ਵਿੱਚ ਘੱਟ ਹੁੰਦਾ ਜਾ ਰਿਹਾ ਹੈ, ਇਸੇ ਕਰਕੇ ਉਹਨਾਂ ਦੀ ਗੱਲ ਅੱਗੇ ਨਹੀਂ ਆਉਂਦੀ। ਫਾਈਲਾਂ ਅਤੇ ਸਿਸਟਮ ਦੀ ਕਮੀ: ਆਫਿਸ 'ਚ ਕੰਮ ਦੀ ਰਫ਼ਤਾਰ ਹੌਲੀ ਹੋਣ ਨਾਲ ਬਹੁਤ ਵਾਰ ਜ਼ਮੀਨ, ਪੈਨਸ਼ਨ, ਰਾਸ਼ਨ, ਸਕਾਲਰਸ਼ਿਪ ਦੀਆਂ ਫਾਈਲਾਂ ਵੀ ਅਟਕ ਜਾਂਦੀਆਂ ਹਨ। ਇਸੇ ਨਾਲ ਗਰੀਬ ਲੋਕ ਪਰੇਸ਼ਾਨ ਹੁੰਦੇ ਹਨ। ਬਹੁਤ ਸਾਰੇ ਲੋਕ ਪਰ ਧਿਆਨ ਘੱਟ। ਦੇਸ਼ ਵਿੱਚ ਗਰੀਬੀ ਵੱਡੀ ਗਿਣਤੀ ਵਿੱਚ ਹੈ, ਲੋਕਾਂ ਦੀ ਆਬਾਦੀ ਬਹੁਤ ਜ਼ਿਆਦਾ ਹੈ, ਪਰ ਸਰਕਾਰ ਕੋਲ ਇੱਕ ਵਾਰ ਵਿੱਚ ਸਭ ਲੋਕਾਂ ਦਾ ਹਰ ਮਸਲਾ ਸੁਣਨ ਦਾ ਸਿਸਟਮ ਨਹੀਂ ਹੈ। ਲੋਕਲ ਲੀਡਰਸ਼ਿਪ ਮਜ਼ਬੂਤ ਨਹੀਂ ਹਨ। ਪਿੰਡ ਦੇ ਸਰਪੰਚ, ਕੌਂਸਲਰ, ਵਿਧਾਇਕ, ਜੇ ਇਹ ਲੋਕ ਗਰੀਬਾਂ ਦੀ ਗੱਲ ਉੱਪਰ ਨਹੀਂ ਪਹੁੰਚਾਉਂਦੇ ਤਾਂ ਉਹ ਮਸਲੇ ਦਬੇ ਰਹਿ ਜਾਂਦੇ ਹਨ। ਜਿਹੜੇ ਛੋਟੇ ਲੀਡਰ ਹਨ, ਇਹ ਲੋਕਾਂ ਦੀ ਜੇਕਰ ਸਪੋਰਟ ਕਰਨ ਤਾਂ ਇਹ ਤੁਹਾਡੇ ਜਿਹੜੇ ਹੈਗੇ ਆ ਤਾਂ ਆ ਸਕਦੇ ਹਨ ਮੁੱਦੇ। ਪਰ ਹੌਸਲਾ ਨਾ ਛੱਡੋ। ਗਰੀਬਾਂ ਦੀ ਗੱਲ ਸੁਣਨ ਲਈ ਕੁਝ ਚੀਜ਼ਾਂ ਮਦਦ ਕਰਦੀਆਂ ਹਨ, ਜਿਵੇਂ RTI, ਸੂਚਨਾ ਦਾ ਅਧਿਕਾਰ, ਕਿਸੇ ਵੀ ਸਰਕਾਰੀ ਕੰਮ ਦੀ ਜਾਣਕਾਰੀ ਲੈ ਸਕਦੇ ਹੋ। ਜਨਤਾ ਦਰਬਾਰ: ਮੁੱਖ ਮੰਤਰੀ, DM ਸਾਹਿਬ ਦੇ ਜਨਤਾ ਦਰਬਾਰ ਵਿੱਚ ਸਿੱਧੀ ਸੁਣਵਾਈ ਹੁੰਦੀ ਹੈ। ਆਨਲਾਈਨ ਸ਼ਿਕਾਇਤ: ਹਰ ਰਾਜ ਵਿੱਚ ਪੋਰਟਲ ਹੈ, ਉੱਥੇ ਸ਼ਿਕਾਇਤ ਦਰਜ ਕਰੋ। ਗਰੁੱਪ ਬਣਾ ਕੇ ਆਵਾਜ਼ ਉਠਾਓ। ਜਦ 50-100 ਲੋਕ ਮਿਲ ਕੇ ਸ਼ਿਕਾਇਤ ਕਰਦੇ ਹਨ, ਪ੍ਰਭਾਵ ਵੱਧ ਹੋ ਜਾਂਦਾ ਹੈ। ਇਸ ਕਰਕੇ ਇਕੱਠ ਸਮੂਹ ਬਣਾ ਕੇ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਜੇਕਰ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਦੱਸ ਸਕਦਾ ਹਾਂ ਤੁਸੀਂ ਕਿਸ ਰਾਜ ਵਿੱਚ ਹੋ। ਮੈਂ ਤੁਹਾਨੂੰ ਤੁਹਾਡੇ ਇਲਾਕੇ ਦੇ ਸਹੀ ਪਲੇਟਫਾਰਮ, ਜਨਤਾ ਦਰਬਾਰ, ਸ਼ਿਕਾਇਤ ਪੋਰਟਲ ਅਤੇ ਅਧਿਕਾਰੀ ਤੱਕ ਪਹੁੰਚਣ ਦਾ ਆਸਾਨ ਤਰੀਕਾ ਦੱਸ ਸਕਦਾ ਹਾਂ।